ਤੇ ਇਹਦਾ ਟਾਈਟਲ ਕੀ ਸੀ ਜਪਜੀ ਦਾ? ਜਪ ਨਿਸ਼ਾਨ। ਇਹ ਕਈਆਂ ਨੇ ਇਹਨੂੰ ਟਾਈਟਲ ਮੰਨ ਲਿਆ, ਜਦ ਕਿ ਉਹਦੇ 'ਚ ਜਦੋਂ ਪੂਰੀ ਲਾਈਨ ਪੜ੍ਹੋਗੇ, ਜਪ ਨਿਸ਼ਾਨ ਗੁਰੂ ਰਾਮਦਾਸ ਜੀਓ ਕੇ ਦਸਤਖਤ ਕੀ ਨਕਲ, ਕਿ ਗੁਰੂ ਰਾਮਦਾਸ ਜੀ ਦੀ ਜਿਹੜੀ ਬਾਣੀ ਪੋਥੀ ਸੀ ਉਹਨਾਂ ਵਿੱਚੋਂ ਜਪਜੀ ਸਾਹਿਬ ਜਿਹੜਾ ਹੈ ਉਸ ਦੀ ਨਕਲ ਹੈ। ਤੇ ਗੁਰੂ ਗੋਬਿੰਦ ਸਿੰਘ ਤੱਕ ਜਾਂਦੇ ਇਹ ਸੱਤਵੀਂ ਨਕਲ ਬਣ ਜਾਂਦੀ। ਤਾਂ ਸਾਨੂੰ ਗੁਰੂਆਂ ਨੇ ਪਹਿਲੀ ਵਾਰੀ ਹੋਇਆ ਕਿ ਵਿਆਕਰਣ, ਨਹੀਂ ਤਾਂ ਵੇਦ ਪਹਿਲਾਂ ਆਏ, ਵਿਆਕਰਣ ਬਾਅਦ ਚ ਆਈ, ਕੁਰਾਨ ਮਜੀਦ ਪਹਿਲਾਂ ਆਈ, ਵਿਆਕਰਣ ਬਾਅਦ ਚ ਆਈ। ਪਰ ਸਾਡੇ ਗੁਰੂਆਂ ਨੇ ਪਹਿਲਾਂ ਜਿਹੜੀ ਬਾਣੀ ਹੈ ਉਹ ਇਕੱਠੀ ਕੀਤੀ, ਫਿਰ ਉਹਦੀ ਨਵੀਂ ਲਿਪੀ ਤਿਆਰ ਕੀਤੀ ਗਈ ਵਿਆਕਰਣ ਦੇ ਮੁਤਾਬਕ। ਤੇ ਹੁਣ ਜੇ ਅਸੀਂ ਇਹ ਕਹੀਏ ਵੀ ਮੈਨੂੰ ਵਿਆਕਰਣ ਵੀ ਆਉਂਦੀ ਹੈ, ਸਭ ਕੁਝ ਆਉਂਦਾ, ਬਹੁਤ ਮੁਸ਼ਕਲ ਕੰਮ ਹੈ। ਜਪਜੀ ਸਾਹਿਬ ਦੇ 400 ਦੇ ਉੱਤੇ ਟੀਕੇ ਨੇ। ਇਹ ਵੈਦਿਕ ਸੂਤਰ ਸਟਾਈਲ 'ਚ ਹੈ। ਇੱਕ ਲਫ਼ਜ਼ ਜਿਹੜਾ ਉਹ ਇੱਕ ਸਿਧਾਂਤ ਹੈ ਜਿਹਨੂੰ ਡੀਕੋਡ ਕਰਕੇ ਤੁਸੀਂ, ਮੈਂ ਜਿਹਨੂੰ ਕਹਿੰਦਾ ਵੀ ਆਪਣੀ ਲੈਂਗੁਏਜ ਕਵਾਂ ਕਿ ਜਿਹੜਾ ਵਰਡ ਹੈ ਨਾ ਉਹਨੂੰ ਤੁਸੀਂ ਬੋਲਣ ਦਿਓ, ਜੋ ਉਹਦਾ ਸਿਧਾਂਤ ਹੈ ਨਾ ਉਹਨੂੰ ਬੋਲਣ ਦਿਓ, ਆਪ ਨਾ ਬੋਲੋ। ਤੇ ਉਹ ਤਰਜਮਾ ਬਹੁਤ ਹੱਦ ਤੱਕ ਲੋਕਾਂ ਦੇ ਮਨਾਂ 'ਚ ਗ੍ਰਹਿਣ ਕਰ ਸਕਦੇ ਨੇ। ਤੇ ਮੇਰੀ ਅੱਜ ਆਪਣੇ ਛੋਟੇ ਵੀਰ ਸਰਦਾਰ ਰਣਜੋਤ ਸਿੰਘ ਨੂੰ ਇਸ ਮੁਬਾਰਕ ਮੌਕੇ ਤੇ ਇਸ ਗੁਟਕੇ ਦੇ ਲੋਕ ਅਰਪਣ ਕਰਨ ਤੇ ਵਧਾਈ ਦਿੰਦਾ। ਇੱਕ ਹੋਰ ਬੜਾ ਵੱਡਾ ਜਿਹੜਾ ਵਹਿਮ 113 ਸਾਲਾਂ ਤੋਂ ਚੱਲਿਆ ਆ ਰਿਹਾ ਸੀ ਕਰਮ ਸਿੰਘ ਹਿਸਟੋਰੀਅਨ ਦਾ, ਵੀ ਕੱਤਕ ਤੇ ਭਾਦੋਂ ਦੇ ਮਹੀਨੇ ਜਿਹੜਾ ਜੰਮਿਆ ਉਹ ਨਹਿਸ ਸਮਝਿਆ ਜਾਂਦਾ ਸੀ ਤੇ ਉਹਨੂੰ ਘਰੋਂ ਕੱਢ ਦਿੰਦੇ ਸੀ। ਅਸੀਂ ਤਾਂ ਲਿਆ ਕੇ ਆਪਣੇ ਘਰ 'ਚ ਗੁਰੂ ਦਾ ਪ੍ਰਕਾਸ਼ ਕੀਤਾ, ਠੀਕ ਹੈ ਨਾ? ਅਸੀਂ ਗੁਰੂ ਦਾ ਪ੍ਰਕਾਸ਼ ਕੀਤਾ। ਤੇ ਪ੍ਰਕਾਸ਼ ਕੀ ਹੁੰਦਾ? ਮਹਾਰਾਜ ਦੀ ਬੀੜ ਰੱਖ ਕੇ ਪਾਠ ਕਰਨਾ ਨਹੀਂ। ਜੇ ਤੁਹਾਡੇ ਅੰਧੇਰੇ ਮਨਾਂ ਨੂੰ ਪ੍ਰਕਾਸ਼ਮਾਨ ਨਹੀਂ ਕਰਦਾ ਪਾਠ, ਤੇ ਇਹਦਾ ਮਤਲਬ ਤੁਹਾਡੇ ਉਚਾਰਨ 'ਚ, ਤੁਹਾਡੇ ਬਿਰਤੀ 'ਚ ਉਹੀ ਫਰਕ ਹੈ ਜੋ ਸੁਲਤਾਨਪੁਰ ਲੋਧੀ ਦੀ ਮਸਜਿਦ ਵਿੱਚ ਗੁਰੂ ਨਾਨਕ ਦੇਵ ਜੀ ਨੇ ਕਾਜ਼ੀ ਦੀ ਜਿਹੜੀ ਅਰਦਾਸ ਸੀ ਨਾ, ਨਮਾਜ਼, ਤੇ ਦੌਲਤ ਖਾਨ ਲੋਧੀ ਦੀ ਨਮਾਜ਼ 'ਚ ਕੱਢਿਆ ਸੀ, ਉਹੀ ਫਰਕ ਹੈ। ਸੋ ਮੈਂ ਇੰਨੀਆਂ ਬਹੁਤਾ ਟਾਈਮ ਨਾ ਲਵਾਂ ਕਿਉਂਕਿ ਟਾਈਮ ਜ਼ਿਆਦਾ ਹੋ ਗਿਆ। ਪਰਮਾਤਮਾ ਸਾਰਿਆਂ ਨੂੰ ਸੁਮੱਤ ਬਖਸ਼ੇ, ਗੁਰੂ ਦੇ ਲੜ ਲੱਗਣਾ। ਤੇ ਗੁਰੂ ਦੇ ਲੜ ਲੱਗਣ ਲਈ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਵੀ ਜੇ ਮੇਰੇ ਨਿਰਗੁਣ ਸਰੂਪ ਨਾਲ ਰਹੋਗੇ ਤੇ ਮੇਰੇ ਨਾਲ ਰਹੋਗੇ, ਸਰਗੁਣ ਸਰੂਪ ਨਾਲ ਰਹੋਗੇ ਤੇ ਮੇਰੇ ਤੋਂ ਵਿਛੜ ਜਾਓਗੇ। ਹੁਣ ਇਹ ਸਾਡੇ 'ਚ ਹੈ ਵੀ ਅਸੀਂ ਉਹਨਾਂ ਤੋਂ ਵਿਛੜਨਾ ਕਿ ਉਹਦੇ ਨਾਲ ਜੁੜਨਾ। ਇੰਨੀਆਂ ਬੇਨਤੀਆਂ ਕਬੂਲ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਡਾਕਟਰ ਅਨੁਰਾਗ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਨਿਤਨੇਮ ਪ੍ਰਤੀ ਜਾਣਕਾਰੀ ਦਿੱਤੀ। ਤੇ ਹੁਣ ਮੈਂ ਬੇਨਤੀ ਕਰਦਾ ਹਾਂ ਸਿੰਘ ਸਾਹਿਬ ਗਿਆਨੀ ਗੁਰਮਿੰਦਰ ਸਿੰਘ ਜੀ, ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਇਹਨਾਂ ਨੇ ਵੀ ਆਪਣੀ ਵਿੱਦਿਆ ਮਾਰਤੰਡ ਗਿਆਨੀ ਮੋਹਨ ਸਿੰਘ ਜੀ ਪਾਸੋਂ ਤੇ ਹੋਰ ਵਿਦਵਾਨਾਂ ਪਾਸੋਂ ਗ੍ਰਹਿਣ ਕੀਤੀ। ਹੁਣ ਆਪਣੇ ਨਾਲ ਚੰਦ ਮਿੰਟਾਂ ਲਈ ਅੱਜ ਦੇ ਇਸ ਵਿਸ਼ੇਸ਼ ਗੁਰਮਤਿ ਸਮਾਗਮ ਸੰਬੰਧੀ ਆਪਣੇ ਵਿਚਾਰ ਰੱਖਣਗੇ। ਉਪਰੰਤ ਨਿਤਨੇਮ ਸਟੀਕ ਰਿਲੀਜ਼ ਕੀਤੀ ਜਾਏਗੀ, ਉਸ ਤੋਂ ਬਾਅਦ ਸਮਾਪਤੀ ਹੈ ਜੀ। ਤੇ ਮੈਂ ਬੇਨਤੀ ਕਰਾਂਗਾ ਕਿ 15-20 ਮਿੰਟ ਦਾ ਸਮਾਂ ਹੋਰ ਦਿਓ ਸਾਨੂੰ, ਤੇ ਮੈਂ ਧੰਨਵਾਦ ਨਹੀਂ ਹੋਵਾਂਗਾ। ਹੁਣ ਸਿੰਘ ਸਾਹਿਬ ਗਿਆਨੀ ਗੁਰਮਿੰਦਰ ਸਿੰਘ ਜੀ ਆਪਣੇ ਵਿਚਾਰ ਰੱਖਣਗੇ।
ਵਾਹਿਗੁਰੂ ਸਾਹਿਬ ਜੀਓ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਗਰੀਬ ਨਵਾਜ਼ ਅੰਤਰਜਾਮੀ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਵਾਜੀ ਗੁਰੂ ਸਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਰਸਨਾ ਨੂੰ ਕਰੋ ਪਵਿੱਤਰ, ਪਿਆਰ ਸਤਿਕਾਰ ਨਾਲ ਗੁਰ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਰਬੱਤ ਮਾਈ ਭਾਈ ਗੁਰੂ ਪਿਆਰੇ ਸਤਸੰਗੀ ਜਨ, ਦੂਰੋਂ ਨੇੜਿਓਂ ਚੱਲ ਕਰਕੇ ਚਵਰ ਛਤਰ ਤਖਤ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਕਾਫੀ ਲੰਮੇਰੇ ਸਮੇਂ ਤੋਂ ਲੈ ਕੇ ਇਕੱਤਰ ਹੋ ਬੈਠੇ ਹਾਜ਼ਰੀਆਂ ਲਗਵਾ ਰਹੇ ਹੋ। ਸਮੁੱਚੀਆਂ ਸੰਗਤਾਂ ਨੂੰ ਇਹ ਭਲੀ ਪ੍ਰਕਾਰ ਵਿਦਿਤ ਹੋਵੇ ਕਿ ਅੱਜ ਦੇ ਇਹ ਮਹਾਨ ਗੁਰਮਤਿ ਸਮਾਗਮ ਜਿੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਦਿਵਸ ਨੂੰ ਸਮਰਪਿਤ ਕੀਤੇ ਜਾ ਰਹੇ ਨੇ, ਉਥੇ ਨਾਲ ਹੀ ਇਹ ਗੁਰਮਤਿ ਸਮਾਗਮ ਸੱਚਖੰਡ ਵਾਸੀ ਪਵਿੱਤਰ ਆਤਮਾ ਨਾਮ ਬਾਣੀ ਦੇ ਰਸੀਏ ਸ੍ਰੀ ਮਾਨ ਸੰਤ ਬਾਬਾ ਸੁੱਚਾ ਸਿੰਘ ਜੀ ਮਹਾਂਪੁਰਖਾਂ ਦੀ ਮਿੱਠੀ ਪਿਆਰੀ ਯਾਦ ਦੇ ਵਿੱਚ ਵੀ ਕਰਵਾਏ ਜਾ ਰਹੇ ਨੇ। ਜਿਨ੍ਹਾਂ ਗੁਰਮਤਿ ਸਮਾਗਮਾਂ ਦੇ ਵਿੱਚ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਭਾਈ ਸਾਹਿਬ ਭਾਈ ਰਣਜੋਧ ਸਿੰਘ ਜੀ, ਜਿਨ੍ਹਾਂ ਦੇ ਸੀਸ ਉੱਪਰ ਧੰਨ ਪਿਤਾ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮਹਾਨ ਬਖਸ਼ਿਸ਼ ਭਰਿਆ ਹੱਥ ਰੱਖ ਕਰਕੇ ਨਿਤਨੇਮ ਸਾਹਿਬ ਜੀ ਦੀਆਂ ਬਾਣੀਆਂ ਦਾ ਸਟੀਕ ਉਹਨਾਂ ਦੇ ਕੋਲੋਂ ਕਰਵਾਇਆ ਹੈ, ਜਿਸ ਦੇ ਸੰਬੰਧ ਵਿੱਚ ਦਾਸ ਦੇ ਵਿੱਦਿਆ ਦਾਤੇ ਮਹਾਨ ਵਿਦਵਾਨ ਸ਼੍ਰੀਮਾਨ ਸੰਤ ਗਿਆਨੀ ਹਰਭਜਨ ਸਿੰਘ ਜੀ ਢੁੱਡੀਕਿਆਂ ਵਾਲੇ ਮਹਾਂਪੁਰਖਾਂ ਨੇ ਬਚਨਾਂ ਦੀ ਸਾਂਝ ਪਾਈ, ਨਿਤਨੇਮ ਦੀ ਮਹਾਨਤਾ ਜਣਾਈ ਹੈ। ਬਹੁਤ ਹੀ ਸਤਿਕਾਰਯੋਗ ਡਾਕਟਰ ਅਨੁਰਾਗ ਸਿੰਘ ਜੀ ਜਿਹੜੇ ਪੰਥ ਦੇ ਮਹਾਨ ਵਿਦਵਾਨ ਨੇ, ਉਹਨਾਂ ਦੀ ਰਸਨਾ ਤੋਂ ਵਡਮੁੱਲੀਆਂ ਵਿਚਾਰਾਂ ਸੁਣੀਆਂ ਨੇ। ਸ਼੍ਰੀ ਮਾਨ ਸੰਤ ਬਾਬਾ ਅਮੀਰ ਸਿੰਘ ਜੀ ਹੋਰਾਂ ਨੇ ਹੁਕਮ ਲਾ ਦਿੱਤਾ ਕਿ ਕੁਝ ਕੁ ਮਿੰਟਾਂ ਵਾਸਤੇ ਜ਼ਰੂਰ ਹਾਜ਼ਰੀ ਲਗਵਾਓ, ਸਮਾਂ ਕਾਫੀ ਹੋ ਚੁੱਕਿਆ। ਸਾਧ ਸੰਗਤ ਜੀ, ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਪੰਥ ਦੇ ਵਾਲੀ ਅੰਮ੍ਰਿਤ ਕੇ ਦਾਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਜਿੰਨੀਆਂ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਸਨ, ਉਹਨਾਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕਰਵਾ ਕੇ ਖਾਲਸਾ ਸਤਿਗੁਰੂ ਨੇ ਸਜਾ ਦਿੱਤਾ। ਜਦੋਂ ਖਾਲਸਾ ਪੰਥ ਦੀ ਸਿਰਜਣਾ ਕੀਤੀ ਤੇ ਸਾਨੂੰ ਖਾਲਸੇ ਨੂੰ ਪੰਜ ਕਕਾਰ ਸਤਿਗੁਰੂ ਜੀ ਨੇ ਉਸ ਵੇਲੇ ਬਖਸ਼ਣਾ ਕੀਤੇ।
ਜਦੋਂ ਪੰਜ ਕਕਾਰ ਦਿੱਤੇ ਤੇ ਨਾਲ ਸਤਿਗੁਰੂ ਜੀ ਨੇ ਅੰਮ੍ਰਿਤ ਵੇਲੇ ਦੀਆਂ ਪੰਜ ਨਿਤਨੇਮ ਦੀਆਂ ਬਾਣੀਆਂ ਸਿੱਖ ਨੂੰ ਦੇ ਦਿੱਤੀਆਂ। ਸ਼ਾਮ ਦੇ ਵਕਤ ਸੋ ਦਾ ਰਹਿਰਾਸ ਸਾਹਿਬ, ਰਾਤ ਦੇ ਵਕਤ ਸੋਹਲੇ ਦੀ ਬਾਣੀ, ਇਹ ਸੱਤ ਬਾਣੀਆਂ ਸਤਿਗੁਰੂ ਜੀ ਨੇ ਸਾਨੂੰ ਬਖਸ਼ੀਆਂ। ਹੁਣ ਜਿਹੜਾ ਵੀ ਕੋਈ ਮਾਈ ਭਾਈ ਇਹ ਪੰਜ ਬਾਣੀਆਂ ਅੰਮ੍ਰਿਤ ਵੇਲੇ, ਦੋ ਸ਼ਾਮ ਤੇ ਰਾਤ ਨੂੰ 16, ਸੱਤ ਬਾਣੀਆਂ ਦਾ ਨਿਤਨੇਮ ਕਰਦਾ, ਗੁਰੂ ਸਾਹਿਬ ਦੇ ਦਰਸਾਏ ਮਾਰਗ ਤੇ ਚੱਲ ਕੇ, ਹਰ ਕਿਸੇ ਦੀ ਇੱਛਾ ਹੁੰਦੀ ਵੀ ਇਸ ਬਾਣੀ ਦੇ ਵਿੱਚੋਂ ਮੈਨੂੰ ਰਸ ਪ੍ਰਾਪਤ ਹੋਵੇ। ਬਾਣੀ ਪੜ੍ਹੀ ਜਾਂਦੇ, ਜਿਵੇਂ ਮਹਾਂਪੁਰਖ ਦੱਸ ਰਹੇ ਸਨ, ਕੋਈ 25 ਪਾਠ ਕਰਦਾ, ਕੋਈ 51 ਕਰਦਾ ਹੈ, ਪਰੰਤੂ ਕਈ ਵਾਰੀ ਉਹਦੇ ਵਿੱਚੋਂ ਰਸ ਨਹੀਂ ਆਉਂਦਾ। ਫਿਰ ਰਸ ਦੀ ਪ੍ਰਾਪਤੀ ਦੇ ਵਾਸਤੇ ਗੁਰਬਾਣੀ ਦੀ ਜਿਹੜੀ ਵਿਚਾਰ ਬੜੀ ਜ਼ਰੂਰੀ ਹੈ। ਗੁਰਬਾਣੀ ਦੀ ਜਿਹੜੀ ਵਿਚਾਰ ਸਾਧ ਸੰਗਤ ਜੀ, ਉਹ ਅਰਥਾਂ ਤੋਂ ਬਿਨਾਂ ਨਹੀਂ ਹੋਵੇਗੀ। ਇੱਕ ਵਾਰੀ ਦਾਸ ਨੂੰ ਵੀ ਕਰਨੀ ਵਾਲੇ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਕਾਰਜ ਸਿੰਘ ਜੀ ਜੀਂਦੜੇ ਵਾਲੇ, ਉਹ ਕਹਿਣ ਲੱਗੇ ਵੀ ਇੰਨੇ ਪਾਠ ਜਪਜੀ ਸਾਹਿਬ ਦਾ ਨਿਤਨੇਮ ਕਰੋ। ਜਦੋਂ ਕਰਨੇ ਸ਼ੁਰੂ ਕੀਤੇ ਤੇ ਉਹ ਕੋਈ ਰਸ ਨਾ ਬਣੇ, ਆਨੰਦ ਨਾ ਆਵੇ, ਤੇ ਫਿਰ ਬੇਨਤੀ ਕੀਤੀ ਸਾਧੂਆਂ ਨੂੰ, ਕਿਉਂਕਿ ਕਮਾਈ ਵਾਲੇ ਮਹਾਂਪੁਰਖਾਂ ਕੋਲੋਂ ਬਹੁਤ ਕੁਝ ਸਿੱਖਣ ਨੂੰ ਮਿਲ ਜਾਂਦਾ। ਜਿਹੜਾ ਕਿਸੇ ਰਸਤੇ ਵਿੱਚ ਹੀ ਲੰਘਿਆ ਹੋਵੇ, ਦੂਜੇ ਨੂੰ ਰਸਤਾ ਦਿਖਾ ਜਾਂਦਾ। ਕਹਿੰਦੇ ਜਿੰਨੇ ਪਾਠ ਜਪਜੀ ਸਾਹਿਬ ਦੇ ਕਰਦੇ ਤੇ ਇਹਦੇ ਨਾਲ ਇੱਕ ਪਾਠ ਜਪਜੀ ਸਾਹਿਬ ਦਾ ਰੋਜ਼ਾਨਾ ਤੁਸੀਂ ਵਿਚਾਰ ਕੇ ਸਟੀਕ ਤੋਂ ਪੜ੍ਹ ਕੇ ਅਰਥਾਂ ਸਮੇਤ ਕਰਿਆ ਕਰੋ। ਮੈਂ ਬੇਨਤੀ ਕੀਤੀ, ਮਹਾਂਪੁਰਖੋ ਸਮਾਂ ਬੜਾ ਲੱਗ ਜਾਇਆ ਕਰੇਗਾ। ਕਹਿੰਦੇ ਫਿਰ ਇਸ ਤਰ੍ਹਾਂ ਕਰੋ, ਅੱਧੇ ਜਪਜੀ ਸਾਹਿਬ ਦਾ ਜਿਹੜੇ ਅਰਥ ਇੱਕ ਦਿਨ, ਅੱਧੇ ਦੂਸਰੇ ਦਿਨ ਕਰ ਲਿਆ ਕਰੋ। ਤੁਹਾਨੂੰ ਪਤਾ ਲੱਗੇ ਕਿ ਜਪਜੀ ਸਾਹਿਬ ਜੀ ਦੇ ਅੰਦਰ ਗੁਰੂ ਸਾਹਿਬ ਨੇ ਕਿੱਡਾ ਵੱਡਾ ਸਿਧਾਂਤ ਬਖਸ਼ਿਆ ਹੋਇਆ। ਇਹ ਬ੍ਰਹਮ ਗਿਆਨ ਦੀ ਦਾਤੀ ਬਾਣੀ ਕਿਉਂ ਕਿਹਾ ਜਾਂਦਾ ਇਸ ਨੂੰ। ਇਸੇ ਤਰ੍ਹਾਂ ਜਾਪ ਸਾਹਿਬ, ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ, ਰਹਿਰਾਸ ਸਾਹਿਬ ਤੇ ਸੋਹਲੇ ਦੀ ਪਾਵਨ ਬਾਣੀ, ਹਰ ਸਿੱਖ ਸੋਚਦਾ ਮੈਨੂੰ ਰਸ ਆਵੇ ਨਿਤਨੇਮ ਕਰਨ ਲੱਗੇ ਨੂੰ। ਉਹਦੀ ਵਿਚਾਰ ਜ਼ਰੂਰੀ ਹੈ। ਵਿਚਾਰ ਤਾਂ ਹੋਵੇਗੀ ਜੇਕਰ ਅਰਥ ਪੜਾਂਗੇ, ਅਰਥ ਤਾਂ ਸ਼ੁੱਧ ਹੋਣਗੇ ਜੇ ਕਿਸੇ ਕਰਨੀ ਵਾਲੇ ਗੁਰਸਿੱਖ ਦੇ ਕੋਲੋਂ ਸੰਥਾ ਕੀਤੀ ਹੋਵੇਗੀ। ਸਟੀਕਾਂ ਹੋਰ ਬੜੀਆਂ ਨੇ, ਕਈ ਵਾਰੀ ਸਟੀਕ ਚੁੱਕ ਲਈ ਦੀ ਵੇਖਣ ਵਾਸਤੇ, ਉਹਨੂੰ ਪੜ੍ਹਨ ਨੂੰ ਦਿਲ ਨਹੀਂ ਕਰਦਾ।
ਕਈ ਵਾਰੀ ਸਟੀਕ ਕਿਸੇ ਭਜਨੀਕ ਆਤਮਾ ਦੀ ਪਈ ਹੋਵੇ, ਉਹਨੂੰ ਛੱਡਣ ਨੂੰ ਦਿਲ ਨਹੀਂ ਕਰਦਾ। ਇਹਦਾ ਕਾਰਨ ਕੀ? ਜਿਹਦਾ ਕੋਈ ਆਪਣਾ ਜੀਵਨ ਹੈ, ਨਿਤਨੇਮ ਸੇਵਾ ਸਿਮਰਨ ਕਰਨ ਵਾਲੇ ਗੁਰਮੁਖ ਜਦੋਂ ਉਹ ਆਪਣੇ ਹੱਥਾਂ ਨਾਲ ਗੁਰਬਾਣੀ ਦੇ ਅਰਥਾਂ ਨੂੰ ਲਿਖ ਕੇ ਸੰਗਤ ਦੇ ਸਾਹਮਣੇ ਰੱਖਦੇ ਨੇ, ਸਤਿਗੁਰੂ ਪਾਤਸ਼ਾਹ ਉਹਦੇ ਵਿੱਚ ਰਸ ਬਣਾਉਂਦੇ ਨੇ। ਸੋ ਧੰਨ ਪਿਤਾ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ, ਧੰਨ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਨ ਕਿਰਪਾ ਬਖਸ਼ਿਸ਼ ਮਿਹਰ ਕਰਨ। ਸਤਿਕਾਰਯੋਗ ਵੀਰ ਭਾਈ ਰਣਜੋਤ ਸਿੰਘ ਜੀ ਹੋਰਾਂ ਦੇ ਸੀਸ ਤੇ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖ ਕਰਕੇ ਹੋਰ ਵੀ ਬੇਅੰਤ ਬਾਣੀਆਂ ਦੇ ਜਿਹੜੇ ਅਰਥ ਸਟੀਕ ਰੂਪ ਦੇ ਵਿੱਚ ਇਹਨਾਂ ਤੋਂ ਸਤਿਗੁਰੂ ਸੇਵਾ ਲੈਣ। ਬੜੀ ਖੁਸ਼ੀ ਹੋਈ ਮਨ ਦੇ ਅੰਦਰ, ਕਿਉਂਕਿ ਸੰਪਰਦਾਇ ਭਿੰਡਰਾਂ ਦੇ ਨਾਲ ਇਹਨਾਂ ਦਾ ਬਹੁਤ ਜ਼ਿਆਦਾ ਗੂੜ੍ਹਾ ਰਿਸ਼ਤਾ ਨਾਤਾ ਹੈ। ਸ਼੍ਰੀਮਾਨ ਸੰਤ ਗਿਆਨੀ ਹਰਭਜਨ ਸਿੰਘ ਜੀ ਮਹਾਂਪੁਰਸ਼ਾਂ ਦੇ ਨਾਲ ਬੇਹੱਦ ਇਹਨਾਂ ਦਾ ਸਨੇਹ ਹੈ। ਇਹਨਾਂ ਨੇ ਭਾਵਨਾ ਵਿੱਚ ਭਿੱਜ ਕਰਕੇ ਗੁਰਬਾਣੀ ਦੇ ਅਰਥ ਜਿੱਥੇ ਪੰਜਾਬੀ ਵਿੱਚ ਕੀਤੇ ਨੇ, ਉੱਥੇ ਅੰਗਰੇਜ਼ੀ ਦੇ ਵਿੱਚ ਵੀ ਸਟੀਕ ਇਹਨਾਂ ਨੇ ਛਾਪੀ ਹੈ। ਤੇ ਜਿਹੜੇ ਕੋਈ ਸਾਧ ਸੰਗਤ ਗੁਰਮਤਿ ਦੇ ਅੱਖਰਾਂ ਦੀ ਸੋਝੀ ਰੱਖਣ ਵਾਲੇ, ਕੇਵਲ ਪੰਜਾਬੀ ਪੜ੍ਹਨ ਵਾਲੇ, ਉਹ ਵੀ ਲਾਹਾ ਲੈਣਗੇ, ਤੇ ਜਿਹੜੇ ਕੋਈ ਪੜ੍ਹੇ ਲਿਖੇ ਵਿਦਵਾਨ ਹਨ, ਅੰਗਰੇਜ਼ੀ ਦੇ ਗਿਆਤਾ ਨੇ, ਤੇ ਉਹ ਵੀ ਲਾਹਾ ਲੈਣਗੇ। ਸਤਿਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਇਹੀ ਅਰਦਾਸ ਹੈ, ਸਤਿਗੁਰੂ ਜੀ ਇਸੇ ਪ੍ਰਕਾਰ ਇਸ ਵੀਰ ਨੂੰ ਚੜ੍ਹਦੀ ਕਲਾ ਵਾਲਾ ਆਪ ਜੀ ਨੇ ਜੀਵਨ ਬਖਸ਼ਿਸ਼ ਕਰਨਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਮੁੱਚੀਆਂ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀਆਂ ਅਤੇ ਇਹ ਜਿਹੜੀ ਸਟੀਕ ਛਾਪੀ ਹੈ ਇਸ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਹੈ ਜੀ ਸਿੰਘ ਸਾਹਿਬ ਗਿਆਨੀ ਗੁਰਵਿੰਦਰ ਸਿੰਘ ਜੀ ਗ੍ਰੰਥੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਜਿਨ੍ਹਾਂ ਨੇ ਬਹੁਤ ਹੀ ਕੀਮਤੀ ਵਿਚਾਰਾਂ ਨਾਲ ਆਪ ਸਮੂਹ ਸੰਗਤ ਨੂੰ ਨਿਹਾਲ ਕੀਤਾ ਹੈ ਜੀ। ਸੋ ਹੁਣ ਮੈਂ ਬੇਨਤੀ ਕਰਾਂਗਾ ਕਿ ਜੋ ਨਿਤਨੇਮ ਦੀ ਬਾਣੀਆਂ ਦੀ ਸਟੀਕ ਜਿਸ ਨੂੰ ਰਿਲੀਜ਼ ਕੀਤਾ ਜਾਣਾ ਹੈ, ਜਿਸ ਦੇ ਸੰਬੰਧ ਵਿੱਚ ਵਿਸ਼ੇਸ਼ ਸਮਾਗਮ ਆਯੋਜਿਤ ਕੀਤੇ ਗਏ ਮਹਾਂਪੁਰਖਾਂ ਦੀ ਯਾਦ ਵਿੱਚ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਮਨਾਉਂਦਿਆਂ ਹੋਇਆਂ। ਸੋ ਮੈਂ ਬੇਨਤੀ ਕਰਾਂਗਾ ਸਿੰਘ ਸਾਹਿਬ ਗਿਆਨੀ ਗੁਰਮਿੰਦਰ ਸਿੰਘ ਜੀ ਸਟੇਜ ਤੇ ਸੁਸ਼ੋਭਿਤ ਨੇ, ਨਾਲ ਸਾਡੇ ਵਿਦਵਾਨ ਮਹਾਂਪੁਰਖ ਤੇ ਨਾਲ ਹੋਰ ਪਤਵੰਤੇ ਸੱਜਣ। ਸੋ ਰਿਲੀਜ਼ ਇਸ ਪਵਿੱਤਰ ਬਾਣੀ ਦੇ, ਜੋ ਅਸੀਂ ਬਾਣੀਆਂ ਰੋਜ਼ ਅਸੀਂ ਪੜ੍ਹਦੇ ਹਾਂ ਨਿਤਨੇਮ ਵਿੱਚ ਅੰਮ੍ਰਿਤ ਵੇਲੇ, ਉਹਨਾਂ ਨੂੰ ਰਿਲੀਜ਼ ਕੀਤਾ ਜਾ ਰਿਹਾ ਜੀ ਸਤਿਗੁਰਾਂ ਦੇ ਪਵਿੱਤਰ ਹਜ਼ੂਰੀ ਦੇ ਅੰਦਰ। ਆਓ ਬੜੇ ਪ੍ਰੇਮ ਦੇ ਨਾਲ ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸੋ ਜਿਤਨੀ ਵੀ ਸੰਗਤ ਇੱਥੇ ਸੁਸ਼ੋਭਿਤ ਹੈ ਸਤਿਗੁਰਾਂ ਦੇ ਪਾਵਨ ਦਰਬਾਰ ਵਿੱਚ, ਇਹ ਇੱਕ ਨਵੇਕਲਾ ਸਟੀਕ ਹੈ। ਚਾਹੇ ਨਿਤਨੇਮ ਦੀਆਂ ਬਾਣੀਆਂ ਦੇ ਅਨੇਕਾਂ ਸਟੀਕ ਵੱਖ-ਵੱਖ ਵਿਦਵਾਨਾਂ ਨੇ, ਭਜਨੀਕ ਮਹਾਂਪੁਰਖਾਂ ਨੇ ਕੀਤੇ ਨੇ, ਪਰ ਇੱਕ ਨਵੇਕਲਾ ਸਟੀਕ ਤਾਂ ਹੈ, ਜਿਵੇਂ ਆਪ ਜੀ ਨੂੰ ਪਹਿਲਾਂ ਦੱਸਿਆ ਵੀ ਗਿਆ ਹੈ ਕਿ ਬਿਲਕੁਲ ਸਰਲ ਅਰਥ ਪੰਜਾਬੀ ਵਿੱਚ ਵੀ ਨੇ ਤੇ ਨਾਲ ਅੰਗਰੇਜ਼ੀ ਵਿੱਚ ਵੀ ਨੇ, ਕਿਉਂਕਿ ਜਿਹੜਾ ਸੱਜਣ ਪੰਜਾਬੀ ਨਹੀਂ ਪੜ੍ਹਨੀ ਜਾਣਦਾ, ਇੰਗਲਿਸ਼ ਵਿੱਚ ਉਹ ਇਸ ਦੇ ਅਰਥ ਸਮਝ ਸਕਦਾ ਹੈ। ਤਾਂ ਕਿ ਇਹੀ ਉੱਦਮ ਕੀਤਾ ਗਿਆ ਹੈ ਕਿ ਅਸੀਂ ਵੱਧ ਤੋਂ ਵੱਧ ਲਾਹਾ ਪ੍ਰਾਪਤ ਕਰ ਸਕੀਏ। ਸੋ ਆਪ ਸਾਰੀ ਸੰਗਤ ਜਿੱਥੇ ਸਤਿਗੁਰਾਂ ਦੇ ਪਾਵਨ ਦਰਬਾਰ ਵਿੱਚ ਸੁਸ਼ੋਭਿਤ ਹੋ, ਹੁਣ ਆਪਾਂ ਨਾਲ ਹੀ ਸਨਮਾਨ ਵੀ ਜਿਹੜੀਆਂ ਸ਼ਖਸੀਅਤਾਂ ਸਾਡੇ ਕੋਲ ਪਹੁੰਚੀਆਂ ਨੇ, ਸੰਤ ਗਿਆਨੀ ਹਰਭਜਨ ਸਿੰਘ ਜੀ ਢੁੱਡੀਕੇ ਮਹਾਂਪੁਰਖਾਂ ਦਾ ਵੀ ਨਾਲ ਆਪਾਂ ਸਨਮਾਨ ਕਰਨਾ ਹੈ ਜੀ। ਤੇ ਨਾਲ ਸੰਗਤ ਵਿਖੇ ਜੋ ਪਤਵੰਤੇ ਸੱਜਣ ਸੁਬਾਇਮਾਨ ਨੇ, ਮੈਂ ਉਹਨਾਂ ਦੇ ਨਾਮ ਲੈ ਦਿਆਂ। ਡਾਕਟਰ ਹਰਜੋਤ ਸਿੰਘ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਡਾਕਟਰ ਅਜੀਤ ਕੌਰ ਜੀ ਪ੍ਰਿੰਸੀਪਲ, ਸਰਦਾਰ ਹਰਚਰਨ ਸਿੰਘ ਜੀ ਗੋਹਲਵੜੀਆ ਸਾਹਿਬ, ਸਰਦਾਰ ਹਰਭਜਨ ਸਿੰਘ ਜੀ ਨਾਮਧਾਰੀ, ਸਰਦਾਰ ਤੇਜ ਪ੍ਰਤਾਪ ਸਿੰਘ ਜੀ ਸੰਧੂ, ਸਰਦਾਰ ਜਗਦੇਵ ਸਿੰਘ ਜੀ ਗੋਹਲਵੜੀਆ, ਸਰਦਾਰ ਮੇਜਰ ਸਿੰਘ ਜੀ, ਸਰਦਾਰ ਹਾਕਮ ਸਿੰਘ ਜੀ ਅਤੇ ਰਾਮਗੜੀਆ ਦੇ ਜਿੰਨੇ ਵੀ ਅਦਾਰੇ ਨੇ ਉਹਨਾਂ ਦਾ ਸਟਾਫ, ਟੀਚਰ ਸਾਹਿਬਾਨ, ਪ੍ਰਿੰਸੀਪਲ ਸਾਹਿਬਾਨ ਸਾਰੇ ਪਹੁੰਚੇ ਨੇ, ਉਹਨਾਂ ਦਾ ਵੀ ਵਿਸ਼ੇਸ਼ ਧੰਨਵਾਦ ਹੈ। ਇਹਨਾਂ ਪਤਵੰਤੀ ਸੱਜਣਾਂ ਨੇ ਆਪਣੇ ਰੁਝੇਵਿਆਂ ਚੋਂ ਕੀਮਤੀ ਸਮਾਂ ਅੱਜ ਕੱਢਿਆ ਹੈ। ਸੋ ਆਪ ਸਾਰੀ ਸੰਗਤ ਦਾ ਬੋਲੇ ਸੋ ਨਿਹਾਲ। ਸਿੰਘ ਸਾਹਿਬ ਗਿਆਨੀ ਗੁਰਮਿੰਦਰ ਸਿੰਘ ਜੀ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ ਹੈ। ਤੇ ਨਾਲ ਹੀ ਮੈਂ ਬੇਨਤੀ ਕਰਾਂਗਾ ਕਿ ਸ਼੍ਰੀ ਦਰਬਾਰ ਸਾਹਿਬ ਦੀ ਸੁੰਦਰ ਤਸਵੀਰ ਵੀ ਨਾਲ ਮਹਾਂਪੁਰਖਾਂ ਵੱਲੋਂ ਭੇਂਟ ਕੀਤੀ ਗਈ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਹੈ। ਤੇ ਨਾਲ ਮੈਂ ਬੇਨਤੀ ਕਰਾਂਗਾ ਸੰਤ ਗਿਆਨੀ ਹਰਭਜਨ ਸਿੰਘ ਜੀ ਢੁੱਡੀਕੇ ਮਹਾਂਪੁਰਖਾਂ ਦਾ ਵੀ ਆਪਾਂ ਸਨਮਾਨ ਕਰਨਾ ਹੈ ਵਿਸ਼ੇਸ਼ ਤੌਰ ਤੇ, ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ ਜੀ। ਬੋਲੇ ਸੋ ਨਿਹਾਲ।
ਜੋ ਸਰਦਾਰ ਰਣਜੋਧ ਸਿੰਘ ਜੀ ਨੇ ਸਟੇ ਕੀਤਾ ਹੈ, ਮਹਾਂਪੁਰਖਾਂ ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਜਿੱਥੇ ਮਹਾਂਪੁਰਖ ਵਿਦਵਾਨ ਨੇ ਤੇ ਬਾਣੀ ਦੇ ਰਸੀਏ ਨੇ, ਕਿਉਂਕਿ ਜਦੋਂ ਕੋਈ ਕਮਾਈ ਕਰਨ ਵਾਲਾ ਬਾਣੀ ਦੇ ਅਰਥ ਕਰਦਾ ਹੈ ਤੇ ਸਾਧ ਸੰਗਤ ਜੀ ਉਹ ਉਹਨਾਂ ਅਰਥਾਂ ਵਿੱਚ ਆਮ ਵਿਦਵਾਨਾਂ ਨਾਲੋਂ ਅਰਥਾਂ ਵਿੱਚ ਬੜਾ ਫਰਕ ਹੁੰਦਾ ਹੈ। ਤੇ ਮਹਾਂਪੁਰਖਾਂ ਵੱਲੋਂ ਗਿਆਨੀ ਜੀ ਦਾ ਸਨਮਾਨ ਕੀਤਾ ਗਿਆ ਹੈ। ਤੇ ਨਾਲ ਹੀ ਮੈਂ ਬੇਨਤੀ ਕਰਾਂਗਾ ਸਰਦਾਰ ਰਣਜੋਧ ਸਿੰਘ ਜੀ, ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ ਹੈ ਜੀ। ਬੋਲੇ ਸੋ ਨਿਹਾਲ। ਸੋ ਆਪ ਸਮੂਹ ਸੰਗਤ ਨੇ ਅਰਦਾਸ ਬੇਨਤੀ ਕਰਨੀ ਕਿ ਸਰਦਾਰ ਰਣਜੋਧ ਸਿੰਘ ਜੀ ਸਿਰ ਤੇ ਸਤਿਗੁਰ ਇਸੇ ਤਰ੍ਹਾਂ ਮਿਹਰਾਂ ਭਰਿਆ ਹੱਥ ਰੱਖੇ, ਕਿਉਂਕਿ ਬਹੁਤ ਹੀ ਉਤਸ਼ਾਹ ਹੁੰਦਾ ਉਹਨਾਂ ਵਿੱਚ ਇਹੋ ਜਿਹੇ ਕਾਰਜ ਕਰਨ ਦਾ, ਤੇ ਸਤਿਗੁਰੂ ਜੀ ਹੋਰ ਚੜ੍ਹਦੀ ਕਲਾ ਦੇ ਨਾਲ। ਬੋਲੇ ਸੋ ਨਿਹਾਲ। ਡਾਕਟਰ ਅਨੁਰਾਗ ਸਿੰਘ ਜੀ ਦਾ ਵੀ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ ਹੈ। ਤੇ ਨਾਲ ਸੰਤ ਗਿਆਨੀ ਹਰਭਜਨ ਸਿੰਘ ਜੀ ਨਾਲ ਜੋ ਸੱਜਣ ਆਏ ਨੇ ਗਿਆਨੀ ਸਾਹਿਬਾਨ, ਉਹਨਾਂ ਦਾ ਵੀ ਸਨਮਾਨ ਕੀਤਾ ਗਿਆ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸੋ ਅਸੀਂ ਅੱਜ ਮਹਾਂਪੁਰਖਾਂ ਦੀ ਮਿੱਠੀ ਪਿਆਰੀ ਯਾਦ ਵਿੱਚ ਜੋ ਸਮਾਗਮਾਂ ਦੀ ਲੜੀ ਚੱਲ ਰਹੀ ਹੈ, ਉਸ ਲੜੀ ਦੇ ਸੰਬੰਧ ਵਿੱਚ ਵੀ ਆਪਾਂ ਬੋਲੇ ਸੋ ਨਿਹਾਲ। ਸੰਤ ਬਾਬਾ ਅਮੀਰ ਸਿੰਘ ਜੀ ਮੁਖੀ ਜਵੱਦੀ ਟਕਸਾਲ, ਜਿਨ੍ਹਾਂ ਮਹਾਂਪੁਰਖਾਂ ਦੀ ਦੇਖ ਰੇਖ ਇਹ ਸਾਰਾ ਹੀ ਸਮਾਗਮ ਆਯੋਜਿਤ ਕੀਤਾ ਗਿਆ, ਮਹਾਂਪੁਰਖਾਂ ਦਾ ਵੀ ਸਨਮਾਨ ਵਿਸ਼ੇਸ਼ ਤੌਰ ਤੇ ਕੀਤਾ ਗਿਆ। ਤੇ ਨਾਲ ਹੀ ਮੈਂ ਬੇਨਤੀ ਕਰਾਂਗਾ ਕਿ ਜੋ ਪਤਵੰਤੇ ਸੱਜਣ ਪਹੁੰਚੇ ਨੇ, ਆਪ ਜੀ ਦੇ ਨਾਲ ਬਾਬਾ ਜੀ ਥੋੜ੍ਹੇ ਜਿਹੇ ਬਚਨਾਂ ਦੀ ਸਾਂਝ ਪਾਉਣਗੇ, ਮੁਖਾਤਿਬ ਹੋ ਰਹੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਹਰਚਰਨ ਸਿੰਘ ਜੀ ਗੋਲਵੜੀਆ ਸਾਹਿਬ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਰਦਾਰ ਮੇਜਰ ਸਿੰਘ ਜੀ ਦਾ, ਸਰਦਾਰ ਹਰਭਜਨ ਸਿੰਘ ਜੀ ਦਾ ਵੀ ਸਨਮਾਨ ਕੀਤਾ ਗਿਆ ਹੈ ਜੀ। ਹੋਰ ਜੋ ਪਤਵੰਤੇ ਸੱਜਣ, ਬੋਲੇ ਸੋ ਨਿਹਾਲ। ਡਾਕਟਰ ਹਰਜੋਤ ਸਿੰਘ ਜੀ, ਉਹਨਾਂ ਦਾ ਵੀ ਸਨਮਾਨ ਬਾਬਾ ਜੀ ਵੱਲੋਂ ਕੀਤਾ ਗਿਆ ਹੈ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਸੋ ਆਪ ਸਾਰੀ ਸੰਗਤ ਤਕਰੀਬਨ ਕਾਫੀ ਸਮੇਂ ਤੋਂ ਸਤਿਗੁਰਾਂ ਦੇ ਪਾਵਨ ਦਰਬਾਰ ਵਿੱਚ ਸੁਸ਼ੋਭਿਤ ਹੋ। ਥੋੜ੍ਹਾ ਜਿਹਾ ਸਮਾਂ ਆਪਾਂ ਹੋਰ ਸਤਿਗੁਰਾਂ ਦੇ ਦਰਬਾਰ ਵਿੱਚ ਬੈਠਣਾ ਹੈ, ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਜਾਣੀ ਹੈ। ਫਿਰ ਆਪਾਂ ਸਾਰਿਆਂ ਨੇ ਸਤਿਗੁਰਾਂ ਦੇ ਪਾਵਨ ਫਰਮਾਨ ਸਰਵਣ ਕਰਕੇ ਅੱਜ ਦੇ ਜੋ ਦਿਨ ਦੇ ਸਮਾਗਮ ਆਯੋਜਿਤ ਕੀਤੇ ਗਏ ਨੇ, ਇਹਨਾਂ ਦਾ ਲਾਹਾ ਆਪਾਂ ਪ੍ਰਾਪਤ ਕਰਨਾ ਹੈ। ਗਿਆਨੀ ਚਰਨ ਸਿੰਘ ਜੀ, ਉਹਨਾਂ ਦਾ ਵੀ ਸਨਮਾਨ ਕੀਤਾ ਜਾ ਰਿਹਾ ਜੀ। ਬੋਲੇ ਸੋ ਨਿਹਾਲ। ਸੋ ਆਪ ਸਾਰੀਆਂ ਸੰਗਤਾਂ ਦਾ ਇੱਕ ਵਾਰ ਫਿਰ ਤੋਂ ਬਾਬਾ ਜੀ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜੀ। ਸੋ ਹੁਣ ਬੜੇ ਪ੍ਰੇਮ ਦੇ ਨਾਲ ਆਪਾਂ ਆਨੰਦ ਸਾਹਿਬ ਜੀ ਦੇ ਪਾਠ ਨਾਲ ਜੁੜਾਂਗੇ। ਫਿਰ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਸਤਿਗੁਰਾਂ ਦੇ ਜੋਦੜੀ ਕੀਤੀ ਜਾਏਗੀ। ਸੋ ਸਾਰੀ ਸੰਗਤ ਇਸੇ ਤਰ੍ਹਾਂ ਆਪ ਜੀ ਟਿਕਾ ਬਖਸ਼ੋ ਸਭ।